ਦੇਸ਼ ਦੁਨੀਆ ਦੀ ਹਰ ਵੱਡੀ ਖਬਰ ਦੇ ਲਈ ਹੁਣੇ ਡਾਊਨਲੋਡ ਕਰੋ number 1 news app Dainik Savera Times.
ਸਤਿ ਸ਼੍ਰੀ ਅਕਾਲ, ਮੈਂ ਹਾਂ ਸੂਰਜ ਪ੍ਰਕਾਸ਼ ਤੇ ਤੁਸੀਂ ਵੇਖ ਰਹੇ ਹੋ Dainik Savera ਟੀਵੀ। ਇਸ ਵਕਤ ਦੀ ਗੱਲ ਕਰੀਏ ਤਾਂ ਅਸੀਂ ਇਸ ਵਕਤ ਪਿੰਡ ਬਾਦਲ ਵਿੱਚ ਪਹੁੰਚੇ ਹੋਏ ਹਾਂ, ਜਿੱਥੇ ਕਿ ਮਸ਼ਹੂਰ ਗਾਇਕਾ ਅਫਸਾਨਾ ਖਾਨ ਦੀ ਭੈਣ ਦਾ, ਉਹਨਾਂ ਦੀ ਸਿਸਟਰ ਦਾ ਵਿਆਹ ਸਮਾਗਮ ਚੱਲ ਰਿਹਾ। ਲੇਡੀਜ਼ ਸੰਗੀਤ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਹਾਂ। ਸਭ ਤੋਂ ਪਹਿਲੇ ਘਰ ਦੀਆਂ ਖੂਬਸੂਰਤ ਤਸਵੀਰਾਂ ਦਿਖਾਉਂਦੇ ਹਾਂ ਕਿ ਬੜੀ ਖੂਬਸੂਰਤੀ ਨਾਲ ਪੂਰੇ ਘਰ ਨੂੰ ਡੈਕੋਰੇਟ ਕੀਤਾ ਗਿਆ ਹੈ, ਰੰਗ ਬਰੰਗੀ ਲੜੀਆਂ ਲਗਾਈਆਂ ਗਈਆਂ ਨੇ, ਬੜੇ ਖੂਬਸੂਰਤ ਅੰਦਾਜ਼ ਨਾਲ ਇਹਨਾਂ ਨੇ ਘਰ ਨੂੰ ਤਿਆਰ ਕੀਤਾ। ਦੱਸਿਆ ਜਾਂਦਾ ਕਿ ਬੇਹੱਦ ਗਰੀਬੀ ਚੋਂ ਇਹ ਲੋਕ ਉੱਠੇ ਨੇ ਅਤੇ ਅੱਜ ਇਸ ਘਰ ਦੇ ਵਿੱਚ ਖੁਸ਼ੀ ਆਈ ਹੈ ਅਤੇ ਅਫਸਾਨਾ ਖਾਨ ਦੀ ਭੈਣ ਦਾ ਵਿਆਹ ਦਾ ਜੋ ਹੈ ਸਮਾਗਮ ਇੱਥੇ ਚੱਲ ਰਿਹਾ। ਤੁਹਾਨੂੰ ਅੰਦਰ ਤਸਵੀਰਾਂ ਦਿਖਾਉਂਦੇ ਹਾਂ, ਅੰਦਰ ਜੋ ਹੈ ਲਗਾਤਾਰ ਨਾਚ ਗਾਣਾ ਕੀਤਾ ਜਾ ਰਿਹਾ ਹੈ ਅਤੇ ਜੋ ਕਲਾਕਾਰ ਨੇ ਉਹਨਾਂ ਵੱਲੋਂ ਪਰਫਾਰਮੈਂਸ ਵੀ ਕੀਤੀਆਂ ਜਾ ਰਹੀਆਂ ਨੇ। ਤੁਸੀਂ ਤਸਵੀਰਾਂ ਵੇਖੋ ਅਫਸਾਨਾ ਖਾਨ ਦੇ ਘਰ ਦੀਆਂ, ਉਹਨਾਂ ਦੀ ਸਿਸਟਰ ਦੀ ਮੈਰਿਜ ਦੀਆਂ ਤਸਵੀਰਾਂ ਤੁਹਾਡੇ ਸਾਹਮਣੇ। ਇੱਥੇ ਨਾਚ ਗਾਣਾ ਤੁਸੀਂ ਵੇਖ ਸਕਦੇ ਹੋ ਕਿ ਜੋ ਕਲਾਕਾਰ ਨੇ ਉਹਨਾਂ ਵੱਲੋਂ ਇੱਥੇ ਲੇਡੀਜ਼ ਸੰਗੀਤ ਦੇ ਮੌਕੇ ਨਾਚ ਗਾਣਾ ਕੀਤਾ ਜਾ ਰਿਹਾ ਹੈ। ਤਮਾਮ ਤਸਵੀਰਾਂ ਤੁਹਾਡੇ ਸਾਹਮਣੇ ਨੇ। ਤੁਸੀਂ ਦੇਖ ਸਕਦੇ ਹੋ ਅਫਸਾਨਾ ਖਾਨ ਖੁਦ ਇੱਥੇ ਪ੍ਰਸਤੁਤੀ ਨਾਲ ਦੀ ਨਾਲ ਦਿੰਦੇ ਹੋਏ ਤੁਹਾਨੂੰ ਦਿਖਾਈ ਦੇ ਰਹੇ ਨੇ। ਨਾਲ ਖੁਦਾ ਬਖਸ਼ ਉਹਨਾਂ ਦੇ ਭਰਾ ਜੋ ਨੇ, ਉਹ ਵੀ ਤੁਸੀਂ ਵੇਖ ਸਕਦੇ ਹੋ।
ਮੈਨੂੰ ਬਹੁਤ ਪਿਆਰ ਕਰਦੇ ਨੇ ਔਰ ਮੈਂ ਵੀ ਉਹਨਾਂ ਨੂੰ ਬਹੁਤ ਪਿਆਰ ਕਰਦੀ ਹਾਂ।
ਇੰਨਾ ਕੁ ਪਿਆਰ ਕਰਦੇ ਨੇ ਕਿ ਅੱਜ ਆਏ ਨੇ, ਇਹਨਾਂ ਨੇ ਮੈਨੂੰ ਆਪਣੀ
ਤਾਂ ਅਫਸਾਨਾ ਖਾਨ ਦੀ ਸਿਸਟਰ ਦੀ ਮੈਰਿਜ ਦੀਆਂ ਤਸਵੀਰਾਂ ਤੁਸੀਂ ਵੇਖ ਰਹੇ ਹੋ, ਪਿੰਡ ਬਾਦਲ ਦੀਆਂ ਤਸਵੀਰਾਂ ਨੇ, ਜਿੱਥੇ ਕਿ ਇਸ ਵਕਤ ਖੁਸ਼ੀਆਂ ਦਾ ਵਿਹੜਾ ਸਜਿਆ ਹੋਇਆ ਹੈ ਅਤੇ ਲਗਾਤਾਰ ਇੱਥੇ ਜੋ ਲੋਕ ਨੇ, ਜੋ ਉਹਨਾਂ ਦੇ ਰਿਸ਼ਤੇਦਾਰ ਨੇ, ਉਹ ਆਪਣੀਆਂ ਪ੍ਰਸਤੁਤੀਆਂ ਇੱਥੇ ਤੁਹਾਨੂੰ ਦਿੰਦੇ ਹੋਏ ਦਿਖਾਈ ਦੇਣਗੇ।
ਰਵੀਨਾ ਦੀ ਨੇ ਮੈਨੂੰ ਮੇਰੀ ਸਿਮਰਨ ਦੀ ਨੇ ਮੌਜ ਆ, ਹੁਣ ਵੀ ਆ ਸੈੱਟ ਲਾ ਕੇ ਬੁਲਾ ਲੈਣਗੇ ਮੈਨੂੰ, ਇੰਨਾ ਪਿਆਰ ਕਰਦੇ ਆ। ਸਾਰਾ ਕੁਝ ਮੇਰਾ ਹੀ ਹੈ, ਸੋ ਬਹੁਤ ਪਿਆਰ ਕਰਦੇ ਨੇ, ਸੋ thank you.
ਅਫਸਾਨਾ ਖਾਨ ਨੂੰ ਤੁਸੀਂ ਵੇਖ ਸਕਦੇ ਹੋ, ਖੁਦ ਉਹਨਾਂ ਨੇ ਇੱਥੇ ਮੰਚ ਸੰਚਾਲਨ ਦਾ ਕੰਮ ਵੀ ਸੰਭਾਲਿਆ ਹੋਇਆ ਹੈ।
ਕੈਲਗਰੀ ਤੇ ਰਮਨ ਆ ਜਾਓ, ਲਾ ਦੋ ਤੁਸੀਂ।
ਨਾਲ ਦੀ ਨਾਲ ਜੋ ਪਰਫਾਰਮੈਂਸ ਕੀਤੀਆਂ ਜਾ ਰਹੀਆਂ ਨੇ, ਉਹ ਵੀ ਲਗਾਤਾਰ ਇੱਥੇ ਜਾਰੀ ਨੇ।
ਕਿਹੜਾ ਗਾਣਾ ਲਵਾਉਣਾ ਚਾਹੁੰਦੇ ਤੁਸੀਂ? ਵੈਨ ਪੁਲਾ ਕਿਹੜਾ?
ਤਾਂ ਫਿਲਹਾਲ ਦੀ ਗੱਲ ਕਰੀਏ ਤਾਂ ਲਗਾਤਾਰ ਤੁਹਾਨੂੰ ਤਸਵੀਰਾਂ ਦਿਖਾਉਂਦੇ ਰਵਾਂਗੇ ਕਿ ਅੱਜ ਦਾ ਪਰਫਾਰਮੈਂਸ ਜੋ ਨੇ ਕਿਸ ਤਰੀਕੇ ਦੀਆਂ ਰਹਿਣ ਵਾਲੀਆਂ ਨੇ।
ਚਲੋ ਵੈਲ ਪੁਣਾ ਲਾ ਦਿਓ ਬਾਈ ਜੀ।
ਪਿੰਡ ਬਾਦਲ ਤੋਂ ਕੈਮਰਾ ਪਰਸਨ ਮਨਪ੍ਰੀਤ ਨਾਲ ਸੂਰਜ ਪ੍ਰਕਾਸ਼, Dainik Savera TV.
ਅੱਛਾ ਠੀਕ ਹੈ, ਉਸ ਤੋਂ ਬਾਅਦ ਭਾਨਾ ਭਾਜੀ ਦੇ।
All World Open Challenge 17 time gold medalist Mian Rafiq Mohammad. ਪੰਡਿਤ, ਮੌਲਵੀ, ਬੇਗਮ, ਤਾਂਤਰਿਕ, ਇਹਨਾਂ ਚੋਰਾਂ ਠੱਗਾਂ ਤੋਂ ਸਾਵਧਾਨ। ਸਪੈਸ਼ਲਿਸਟ ਵਸ਼ੀਕਰਨ, ਸੱਟਾ ਨੰਬਰ, ਲਵ ਮੈਰਿਜ, ਪਤੀ ਪਤਨੀ ਚ ਅਣਬਣ, ਵਿਦੇਸ਼ ਚ ਪੱਕਾ ਹੋਣਾ, ਕਾਰੋਬਾਰ ਦਾ ਨਾ ਚੱਲਣਾ, ਸਿਰਫ 31 ਘੰਟਿਆਂ ਵਿੱਚ ਸਮਾਧਾਨ। Free, free, free. Mian Rafiq Mohammad, mobile 84374 94647, 84374 94648।